ਹੱਥ ਤੇ ਸੱਟ ਲਵਾ ਕੇ ਤੇ ਆ ਗਈ ਕੁਛ ਨੀ ਹਾਲ ਤੁਹਾਡਾ।
ਠੀਕ ਹੈ ਬੰਦੇ ਸਤਿ ਸ਼੍ਰੀ ਅਕਾਲ ਵੈਲਕਮ ਕੀ ਹਾਲ ਚਾਲ? ਕਿਵੇਂ ਹੋ ਸਾਰੇ ਠੀਕ ਠਾਕ? ਆਓ ਕਰਦੇ ਹਾਂ ਫਿਰ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਸਵੇਰ ਦੇ ਵੱਜ ਚੁੱਕੇ ਸੱਤ ਤੇ ਮੈਂ ਜਾ ਰਿਹਾ ਪਿੰਡ ਥੋੜਾ ਕੰਮ ਆ ਮੰਮੀ ਦੇ ਨਾਲ ਤੇ ਫਿਰ ਹੋ ਕੇ ਤੇ ਫਿਰ ਆਉਂਦੇ ਹਾਂ ਆਪਾਂ। ਜੁੜੇ ਰਹਿਣ ਤੱਕ ਵਲੌਗ ਦੇ ਨਾਲ ਤੇ ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਫਿਰ ਤੁਹਾਨੂੰ। ਲਓ ਜੀ ਘਰ ਤੇ ਆਪਾਂ ਪਹੁੰਚ ਗਏ ਸੀ। ਮੰਮੀ ਵੱਲੋਂ ਹੋ ਗਿਆ ਆ ਗਿਆ ਸੀ ਕੰਮ ਹੀ ਥੋੜਾ ਜਿਹਾ ਉੱਧਰੋਂ। ਤੇ ਇੱਧਰ ਹਰ ਫਤਿਹ ਹਾਂਜੀ ਸਤਿ ਸ਼੍ਰੀ ਅਕਾਲ ਕੀ ਹਾਲ ਜੇ? ਨੀਨੀਆਂ ਆਉਣ ਡਈਆਂ? ਚਲੋ ਚਲੋ ਕੋਈ ਨਹੀਂ ਉਹ ਲੈ ਨੀਨੀਆਂ ਆ ਵੀ ਗਈਆਂ ਦੁੱਧ ਪੀ ਕੇ। ਇੱਧਰ ਦੀਪ ਆਇਆ ਬੜੇ ਤਿਆਰ ਸ਼ਿਆਰ ਹੋ ਕੇ ਆਏ।
ਹੂੰ
ਇੱਕੋ ਜਿਹੀਆਂ ਮੈਚਿੰਗਾਂ ਕੀਤੀਆਂ।
ਪ੍ਰਮੋਸ਼ਨ ਕਰਕੇ ਆਏ।
ਹੈਂ।
ਅੱਜ ਅਸੀਂ ਪ੍ਰਮੋਸ਼ਨ ਕਰਕੇ ਆਏ ਹਾਂ।
ਚਲੋ ਵਧੀਆ ਹੋਰ ਠੀਕ ਆ, ਵਧੀਆ ਸਾਰੇ।
ਹੂੰ, ਵਧੀਆ ਵਧੀਆ ਤੁਸੀਂ ਸੁਣਾਓ?
ਮੈਨੇ ਪਾਣੀ ਲਿਆ ਦੇ ਘੁੱਟ।
ਹੂੰ
ਭਾਜੀ ਨੂੰ ਲਿਆ ਦੇ ਕਿ ਭਾਜੀ ਨੂੰ ਦੱਸ
ਹੋਰ
ਦਾਰ ਫਤਿਹ ਸੁੱਤਾ ਹੁਣੇ
ਹੋਰ ਸੁਣਾਓ ਕਿੱਦਾਂ?
ਵਧੀਆ
ਵਧੀਆ ਜੀ ਕਿੰਨੇ ਵਜੇ ਦਾ ਕਿ ਕਿੰਨੇ ਵਜੇ ਉੱਠਿਆ?
ਸੁੱਤਾ ਉਹ ਜਾਗਣ ਦਿਆ
ਹੁਣੇ ਸੁੱਤਾ ਉਹ ਚਾਰ ਪੰਜ ਵਜੇ ਦਾ ਉੱਠਿਆ ਮਨੇਰ ਦਾ।
ਅੱਛਾ।
ਸੌਂਦਾ ਨੀ ਗਾ।
ਪਹਿਲਾਂ ਮੰਮੀ ਗਏ ਅੱਜ ਮਾਸੀ ਹੋਣਾ ਵੱਲ ਇੱਥੇ ਮਾਸੀ ਹੋਣਾ ਵੱਲ। ਮੰਮੀ ਕਹਿੰਦੇ ਮਿਲਣ ਜਾਣਾ ਵਾ ਭੈਣ ਆਪਣੀ ਨੂੰ।
ਨਹੀਂ ਚਾਹੀਦਾ ਚਾਹੀਦਾ ਜਾਣਾ।
ਉਧਰ ਗਏ ਤੇ ਆਹ ਹਰਗੁਣ ਵੀ ਨਾਲ ਚਲ ਗਈ ਉਹ ਖੇਡ ਖੂਡ ਕੇ ਹੁਣ ਮੁੜ ਕੇ ਉਹਨਾਂ ਨੂੰ ਸਵਾ ਕੇ ਫਿਰ ਆਪਾਂ ਪ੍ਰਮੋਸ਼ਨ ਕਰਨ ਚੱਲ ਗਏ ਉਧਰੋਂ ਕੇ ਫਿਰ ਮੈਂ ਕਿਹਾ ਚੱਲ ਤੁਹਾਡੇ ਵੱਲੋਂ ਹੋ ਚੱਲਦੀ ਕੁੜੀ ਤੇ ਸੁੱਤੀ ਏ।
ਅੱਛਾ ਅੱਛਾ
ਮੈਂ ਡੈਡੀ ਨੂੰ ਪੁੱਛ ਲੈਣਾ ਫੋਨ ਕਰਕੇ ਮੈਂ ਕਿਹਾ ਕੁੜੀ ਸੁੱਤੀ ਡੈਡੀ ਕਹਿੰਦਾ ਸੁੱਤੀ ਏ।
ਚਲੋ ਵਧੀਆ
ਮੈਂ ਕਿਹਾ ਚੱਲ ਫਿਰ ਕਰਨ ਵੱਲ ਮੈਂ ਕਿਹਾ ਬਹੁਤਾ ਚਿਰ ਨਹੀਂ ਬੰਦੇ ਮੈਂ ਕਿਹਾ ਦਸ ਪੰਦਰਾਂ ਮਿੰਟ ਬਹਿ ਜਾਂਗੇ ਮੁੜ ਕੇ ਉਦੋਂ ਨੂੰ ਉਹਨੇ ਉੱਠ ਵੀ ਜਾਣਾ।
ਮੈਨੂੰ ਕੋਈ ਮੈਂ ਨਾਲੇ ਨੂੰ ਕਹਿਣਾ ਮੈਂ ਚਾਹ ਬਣਾ ਚੱਲ ਤੁਸੀਂ ਆ ਕੇ ਚਾਹ ਪੀ ਲੈਣੇ ਘੁੱਟ ਘੁੱਟ ਹੈਂ
ਲੈ ਮੈਂ ਇਹਨਾਂ ਨੇ ਪੀ ਲੈਣੀ
ਹਨਾ ਕਹਿਣਾ ਚੱਲ ਚਾਹ ਬਣਾ ਲਾ ਘੁੱਟ ਘੁੱਟ।
ਹਾਂ ਤੇ ਨਾਰਾਜ਼ ਹੋ ਗਿਆ ਨਾ ਤੇ ਮੈਂ ਚੱਲ ਜਾਣਾ ਹੀ ਇੰਨੀ ਚਾਹ ਲਿਆਉਣੀ ਸੰਦੀਪ ਜੀ ਬਸ ਥੱਲੇ ਢੱਕਣਾ ਬਸ। ਹਮ, ਭਲਾ ਕਿੰਨੀ?
ਮੈਂ ਪੀ ਲੈਣੀ
ਇੰਨੀ ਚਾਹ।
ਹੂੰ। ਅਹ ਰਾਤ ਨੂੰ ਸੌਂਦਾ ਦਿਨ ਨਹੀਂ ਸੌਂਦਾ।
ਦਿਨ ਨੂੰ ਸੌਂਦਾ ਰਾਤ ਸੌਂ ਜਾਂਦਾ
ਤਿੰਨ ਚਾਰ ਦਿਨ ਹੋ ਗਏ ਆ।
ਤੇ ਅੱਜ ਮਨੇਰੇ ਦਾ ਤੇ ਉੱਠਿਆ
ਦਿਨ ਦਿਨ ਇਦਾਂ ਕਰੀ ਜਾਣਾ ਇਹਨੇ। ਉਹ ਕੀੜੇ ਸੋਚਣ।
ਭਰਾ ਦੀ ਗੱਲ ਚੱਲਣ।
ਹਾਂਜੀ।
ਹਾਂ ਭਰਾ ਤੇ ਲਾਗੇ ਬੈਠਾ ਭਰਾ ਤੇ ਲਾਗੇ ਬੈਠਾ ਹਾਂ ਹਾਂ।
ਭਰਾਵਾਂ ਦੀਆਂ ਗੱਲਾਂ ਚੱਲਣੀਆਂ ਕਿ ਨਹੀਂ ਕਿਉਂਕਿ ਰੱਖੜੀ ਚ ਲੰਘ ਕੇ ਗਈ।
ਸਹੀ ਗੱਲ। ਚਾਹ ਆ ਗਈ ਚਾਹ ਪੀ ਲਓ।
ਮੈਂ ਖਾਣਾ ਤੂੰ ਕਹਿੰਦੀ ਲੱਕ ਪੀੜ ਹੁੰਦੀ ਖਾ ਆ ਝੰਡੀ ਲੱਕ ਪੀੜ ਵਾਸਤੇ ਦਵਾਈ ਆ।
ਹਰਫ ਤੇ ਉੱਠ ਗਿਆ ਉਹਨੇ ਉੱਠਿਆ ਉਹਨੇ ਚੁੱਕਿਆ ਕਿਸੇ ਨੂੰ ਕੋਈ ਗੱਲ ਕਿਸੇ ਨੂੰ ਕੋਈ ਗੱਲ ਨਾ ਸਾਸੀ ਨਗਰ ਦਾ ਪਏ। ਅਜੇ ਮੇਲੇ ਲੱਗੇ।
ਉਹ ਗੋਲੀ ਵਾਲਾ ਵੀ ਆ ਗਿਆ ਉੱਥੇ ਮੈਂ ਕਿਹਾ ਨਹੀਂ ਮੇਰੀ ਗੱਲ ਸੁਣ
ਜਿਹੜੇ ਗੋਲੇ ਵਾਲਾ ਆ ਗਿਆ ਇਹ ਗੋਲਾ ਖਾ
ਅਜੇ ਕੋਈ ਦੁਕਾਨ ਨਹੀਂ ਲੱਗੀ ਉੱਥੇ
ਗੋਲੇ ਵਾਲਾ ਆ ਗਿਆ ਮੈਂ ਗੋਲਾ ਖਾ ਕੇ ਆਇਆ।
ਉਹਨੂੰ ਪੁੱਛਣਾ ਹੈ ਉਹ ਦੁਕਾਨਾਂ ਕਦੋਂ?
ਕਹਿੰਦੇ ਇੱਕ ਤਰੀਕ ਤੋਂ ਸਾਰੀ ਰੌਣਕ ਹੋ ਜਾਣੀ।
ਹੂੰ ਇੱਕ ਦਿਨ
ਉਹਨੂੰ ਪੁੱਛਿਆ ਹੀ
ਫਿਰ ਅਸੀਂ ਇੱਕ ਤਰੀਕ ਤੋਂ ਚਾਲੂ
ਸਹੀ ਗੱਲ ਆ
ਪਰ ਹਲੇ ਬੜੀ ਦੂਰ ਪਈ ਉਹ ਦੂਰ ਹੀ ਪਈ ਹਲੇ ਉਹਨੂੰ।
ਕਰ ਦਾਂਗੇ ਜਾਣਾ ਅਸੀਂ। ਚੱਲ ਇੱਕ ਤਰੀਕ ਤੋਂ ਸਟਾਰਟ ਕਰ ਦਈਏ ਜਾਣਾ ਰੋਜ਼ ਹੀ।
ਹਾਂ ਤੇ ਇੱਕ ਤੋਂ ਲੈ ਕੇ ਪੰਦਰਾਂ ਤੱਕ।
ਉਹ ਰਹਿਣ ਦੋ ਯਾਰ ਬਸ ਕਰੋ ਹੁਣ ਐਵੇਂ ਨਾ ਫਾਇਦਾ ਕਿਤੇ ਹੋਇਆ ਕਦੇ ਚਲੇ ਗਏ ਸਹੀ
ਹੂੰ। ਇੱਕ ਤੋਂ ਲੈ ਕੇ ਇੱਕ ਤਰੀਕ ਇੱਕ ਤੇ ਇੱਕ ਪੂਰਾ ਮਹੀਨਾ
ਮਹੀਨਾ।
ਰਹਿੰਦੇ ਆ।
ਮਹੀਨਾ ਰਹਿੰਦੇ ਹੋਰ ਕਿੰਨੇ ਦਿਨ ਰਹਿੰਦੇ?
ਤੇ ਮਹੀਨਾ ਹੀ ਜਾਵਾਂਗੇ ਆਪਾਂ।
ਆਹੋ।
ਮਹੀਨਾ ਪੂਰਾ।
ਮੈਂ ਤੇ ਰੋਜ਼ ਹੋ ਕੇ ਆਉਣੀ ਮੈਂ ਚੱਲ ਕਿਹੜਾ ਵੇਲੇ ਲੱਗੀ।
ਭਾਂਡੇ ਹੀ ਉੱਥੇ ਹੈ ਕੀ ਆ।
ਅਸੀਂ ਆਪਣੀ ਦੁਕਾਨ ਨਾ ਉੱਥੇ ਪਾ ਲਈਏ।
ਹੈ ਜੀ ਉਹ ਵੀ ਉਹ ਵੀ ਮਹਿੰਗੇ ਬਹੁਤ ਆ ਉਹਦਾ ਕੀ ਫਾਇਦਾ ਜੀ?
ਐ ਐਰ ਕੇ ਟੈਡੀ ਬੀਅਰ ਲੱਗੇ ਬੜੇ ਵੱਡੇ ਵੱਡੇ। ਆਹੋ ਫੁੱਲਾਂ ਵਾਲੀ ਜਗ੍ਹਾ ਤੇ ਨਾ ਟੈਡੀ ਬੀਅਰ ਲੱਗੇ। ਐਰ ਕੀ
ਸੰਦੀਪ ਵੇਖ ਵੀ ਆਈ।
ਆਹੋ ਐਰ ਕੀ ਜਗ੍ਹਾ ਅੱਗੇ ਪਿੱਛੇ ਹੋ ਗਈਆਂ ਸਾਰੇ ਰੇਹੜੀ ਤੇ।
ਹੂੰ। ਆਹ ਬੜੇ ਜਾਣੇ ਨੇ ਕੋਈ ਉਰਾਂ ਆ ਗਿਆ ਕੋਈ ਗਾਂਹ ਚਲ ਗਿਆ ਇਦਾਂ ਹੀ ਹੈ
ਆਹੋ। ਹੁਣ ਸਾਨੂੰ ਇੱਕ ਇੱਕ ਦੁਕਾਨ ਦੀ ਪਛਾਣ ਆ ਗਈ।
ਟਾਇਰ ਕੀ ਕੋਈ ਨਹੀਂ ਲਿਆਉਣਾ ਟੈਡੀ ਬੇਅਰ ਲਿਆ ਲਿਆ ਕੇ ਬੈੱਡ 'ਚ ਵਾੜੀ ਜਾਣੇ ਕੋਈ ਫਾਇਦਾ ਨਹੀਂ।
ਟੈਡੀ ਬੀਅਰ ਨੂੰ ਉਦਾਂ ਹੀ ਫਿਰ ਤੁਰ ਆਉਂਦਾ ਬੰਦਾ।
ਜਿਹੜੇ 150 ਦੇ ਦੋ ਤੋਤਾ ਬੰਦ ਉਹ ਲਿਆਉਣੇ।
ਹੂੰ।
ਚਲੋ ਉਹ ਤੇ ਉਹ ਤੇ ਉੱਥੇ ਲੱਗਣੇ ਉਹ ਹੀ ਬਹੁਤ ਹੋਣਾ ਉੱਥੇ।
ਨੁੱਕਰ ਤੇ।
ਨਹੀਂ ਦੋ ਲਿਆਏ ਇੱਕ ਇੱਧਰ ਢੋਆ ਲਾ ਲਓ ਇੱਕ ਇੱਧਰ ਲਾ ਲਓ।
ਭਾਲੂ ਭੁੱਲੂ।
ਆਹੋ ਇੱਕ ਇੱਧਰ।
ਆਹ ਇਹਨੇ ਸ਼ੇਰ
ਹਾਂ।
ਆ ਵੀ ਤੇਲ ਉੱਥੋਂ ਲਿਆਂਦਾ ਸੀ ਨਾ।
ਬਣਾਇਆ ਵਾ ਨਾ।
ਆਹ
ਆਹੋ
ਹੈਂ।
ਆਹ
ਨਹੀਂ ਯਾਰ ਇਹ ਭਾਜੀ ਦਿਲ ਨੇ ਯਾਰ ਕਲੇਜਾ ਲੈ
ਉੱਥੋਂ ਲਿਆਂਦਾ।
ਇਹ ਕਿੰਨ ਇਹ ਕਿੰਨੇ ਪਏ ਤੇਰੇ ਕੋਲ ਕਿੱਥੇ ਰੱਖੇ ਕਿੰਨੇ ਹੀ ਇਹਦੇ?
ਕੇ ਆਵਾਂਗੇ। ਭਾਜੀ ਮੈਂ ਕਹਿੰਦਾ ਮੈਂ ਇਹ ਦਿਲ ਨੇ ਯਾਰ ਕਲੇਜਾ ਲੈ ਕੇ ਆਵਾਂਗੇ।
ਹੂੰ।
ਉਹ ਭੱਜ ਜਾਂਦਾ ਵੇਖ ਕੇ।
ਹੂੰ।
ਤਾਂ ਹੀ ਸ਼ੇਰ ਰੱਖਿਆ।
ਬੂਹੇ 'ਚ ਬਿਠਾਓ ਇਹਨੂੰ।
ਕਿਆ ਬਿਲਕੁਲ
ਭਾਜੀ ਪੈਰਟ ਲਿਆ ਕੇ ਤੁਸੀਂ ਵੀ ਰੱਖੋ। ਉਹ ਰੇ- ਰੇਸ਼ਮੀ ਮੰਮੀ ਕਹਿੰਦੀ ਸੀ ਨਾ ਤੁਸੀਂ ਪੈਰਟ ਬੜੇ ਸੋਹਣੇ ਰੱਖੇ।
ਲੱਗੇ ਰੱਖਾਂ।
ਆਹੋ ਉਹ ਦੋ ਕਿੰਨੇ ਸੋਹਣੇ ਉੱਪਰ ਪਏ ਹੁੰਦੇ।
ਹੂੰ।
ਹਾਂ।
ਪੈਰਟ?
ਹਾਂ।
ਉਹ ਕਿੱਥੇ ਗਏ? ਸੁੱਟ
ਮਰ ਗਏ ਮੁੜ ਕੇ। ਮਰ ਗਏ ਉਮਰ ਹੋ ਗਈ ਉਹਨਾਂ ਦੀ।
ਸੱਚ ਪੈ ਉਹ ਮਿਲਦਾ ਨੀ ਪੈਰਟ ਨੀ ਮਿਲਦਾ ਤੂੰ ਆਨਾ ਮੈਂ।
ਆਹੋ।
ਹੂੰ।
ਬੋਲਣ ਵਾਲਾ।
ਗੁੰਗੇ ਬਥੇਰੇ ਆ।
ਉਹ ਗੱਲਾਂ ਸਿਖਾਉਣੀਆਂ ਪੈਂਦੀਆਂ ਉਹਨਾਂ ਨੂੰ।
ਗੱਲਾਂ ਸੁਣਿਆ ਮੈਂ?
ਨਹੀਂ ਮੈਂ ਕਿਹਾ ਮਿਲ ਜੇ ਬੋਲਣ ਵਾਲਾ।
ਬੋਲ।
ਮਤਲਬ ਬੋਲੇ ਤੇ ਸਹੀ ਜੇ ਅਸੀਂ ਸਿਖਾਵਾਂਗੇ।
ਓਏ ਹੱਦ ਹੋ ਗਈ। ਬੱਚੇ ਨੂੰ ਪਹਿਲਾਂ ਸਿਖਾਉਣਾ ਪੈਣਾ ਵਾ ਬੱਚੇ ਨੂੰ। ਇਹ ਪਹਿਲਾਂ ਕਹਿੰਦੇ ਬੋਲੀ ਜਾਵੇ ਉਹ।
ਆਹੋ ਛੋਟਾ ਜਿਹਾ ਬੱਚਾ ਲਿਆਉਣਾ ਪੈਣਾ।
ਉਹ ਹਰ ਫਤਿਹ ਨਾਲ ਗੱਲਾਂ ਕਰਿਆ ਕਰੂਗਾ।
ਪਰ ਉਹ ਪਹਿਲੋਂ ਕਹਿੰਦੇ ਬੋਲਦਾ ਮੁੜ ਕੇ ਬੋਲਦਾ ਹੀ ਨਹੀਂ।
ਆਹ ਬਾ
ਜਦੋਂ ਉਹ ਲੈ ਆਓ ਚਿੰਚੜੀਆਂ ਚੁੜੀਆਂ ਜਿਹੀਆਂ ਪਈਆਂ।
ਉਹ ਸੱਚ ਆਪ ਉਹਨੂੰ ਸਿਖਾਉਣਾ ਪੈਂਦਾ ਉਹ ਕਹਿੰਦੇ। ਉਮਰ ਵੀ ਉਹਦੀ ਛੋਟੀ ਹੁੰਦੀ ਨਾ।
ਕੰਨੂ ਕਿੰਨੂੰ ਛੋਟੀ ਹੁੰਦੀ ਉਮਰ?
ਸਾਸਤੀ ਨਜ਼ਰ ਲੱਗਣਾ ਚਾਹੀਦਾ ਹਨਾ।
ਉਹਦੀ ਪੈਰਟ
ਹੂੰ।
ਉਹ ਨਹੀਂ ਨਹੀਂ ਬੜੀ ਲੰਮੀ ਉਮਰ ਹੁੰਦੀ ਆ ਪੈਰਟ ਦੀ ਕਿ ਫਿਰ ਵੀ ਹੁੰਦੀ
ਤੋਤੇ ਲੱਗਣੇ ਚਾਹੀਦੇ ਤੋਤੇ ਚ।
ਬੜੀ ਆ।
ਆ 15 ਸਾਲ ਦੀ ਹੁੰਦੀ ਉਮਰ ਸਮਝਦਾ ਨਹੀਂ?
ਪਤਾ ਨਹੀਂ ਕਿੰਨੀ ਹੁੰਦੀ ਐਵੇਂ ਕਹੀਏ। ਹੁੰਦੀ ਤੇ ਹੈ ਲੰਮੀ ਹੁੰਦੀ ਉਮਰ ਉਹਦੀ ਵੈਸੇ।
ਹੂੰ।
ਉਹ ਇਹੋ
ਕੁੱਤੇ ਦੀ 8 ਕੇ 9 ਸਾਲ ਹੁੰਦੀ ਕਹਿੰਦੇ।
ਆਹ ਆਹ ਕੁੱਤੇ ਦੀ ਇੰਨੀ ਹੁੰਦੀ।
ਹੂੰ।
ਹੂੰ।
ਹੂੰ। ਜੀ ਮਜ਼ਾਕ ਨਹੀਂ ਸੀਰੀਅਸਲੀ ਜੇ ਕੋਈ ਮਤਲਬ ਪੈਰਟ ਵਗੈਰਾ ਸੇਲ ਕਰਦਾ ਵਾ ਕੋਈ ਤੇ ਦੱਸਿਓ ਪਰ ਇਹ ਵੀ ਹੋਵੇ ਜਿੱਦਾਂ ਗੱਲਾਂ ਕਰਨ ਵਾਲਾ ਹੋਵੇ ਠੀਕ ਹੈ ਨਹੀਂ ਗੱਲ? ਭਾਵੇਂ ਉਹ ਕੋਈ ਚੱਕਰ ਨਹੀਂ ਭਾਵੇਂ ਜੋੜਾ ਦੇਣਾ ਜੋੜਾ ਹੋ ਜੇ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਤੇ ਬਾਕੀ ਸਾਰੇ ਜਣੇ ਦੱਸਿਓ ਭਲਾ ਵੀ ਪੈਰਟ ਰੱਖਣਾ ਸਹੀ ਹੈ ਜਾਂ ਨਹੀਂ ਸਹੀ ਹੈ ਕਿਉਂਕਿ ਆਪਣਾ ਕਈ ਜਾਣੇ ਵਿੱਚ ਹੁੰਦੇ ਨਾ ਕਈ ਜਾਣੇ ਕਹਿੰਦੇ ਸਿਆਣੇ ਵੀ ਨਹੀਂ ਰੱਖੀਦਾ ਕੈਦ ਕਰਕੇ ਨਹੀਂ ਰੱਖੀਦਾ। ਕਈ ਜਾਣੇ ਕਹਿੰਦੇ ਰੱਖ ਵੀ ਲਓ ਤੇ ਦੱਸਿਓ ਭਲਾ ਵੀ ਰੱਖਣਾ ਚਾਹੀਦਾ ਜਾਂ ਨਹੀਂ ਕਿਉਂਕਿ ਜੇ ਰੱਖ ਇਹ ਰੱਖ ਲਈਦਾ ਆ ਤੇ ਫਿਰ ਤੇ ਲੈ ਆਵਾਂਗੇ ਜੇ ਨਹੀਂ ਤੇ ਫਿਰ ਰਹਿਣ ਦਾਂਗੇ ਯਾਰ ਫਿਰ ਕੈਦ ਨਹੀਂ ਕਰਨਾ। ਠੀਕ ਹੈ ਨੀ ਗੱਲ?
ਫਿਰ ਬਾਹਰੇ ਵੇਖ ਫਿਰ ਮੈਂ ਕਿਹਾ ਘਰ
ਉਹਨ ਉਹਨੂੰ ਰੱਖਿਆ ਹੁੰਦਾ ਵਾਈਟ ਕਲਰ
ਆਹੋ।
ਨਹੀਂ ਲਿਆਉਣਾ ਬਾਹਰੇ ਵੇਖ ਲਿਆ ਕਰਾਂਗੇ ਉੱਡਦੇ ਤੇ ਹੈ ਹੀ ਆ।
ਦਾ ਤੋਤਾ।
ਆਹ ਸਹੀ ਗੱਲ ਹੈ। ਹਾਂਜੀ ਤੁਸੀਂ ਕਹਿੰਦੇ
ਜਾਂ ਕਮਰੇ ਦਾ ਦਰਵਾਜ਼ਾ।
ਬਾਹਰ ਬਾਹਰ ਲੋਕਾਂ ਨੇ ਰੱਖੇ ਆ ਬਾਹਰ ਦੇ ਮੁਲਕਾਂ ਉੱਤੇ ਵਾਈਟ ਕਲਰ ਦਾ ਪੈਰਟ ਰੱਖਿਆ ਹੁੰਦਾ।
ਬਿੱਲੀਆਂ ਵੀ ਰੱਖੀਆਂ ਉਹਨਾਂ ਨੇ ਕਹਿੰਦੇ ਤੇ ਸਾਡੇ ਇੱਥੇ ਕਹਿੰਦੇ ਬਿੱਲੀ ਰਾਹ ਕੱਟ ਗਈ।
ਬਹੁਤ ਸੋਹਣੇ ਗੱਲਾਂ ਕਰਦੇ
ਸਾਡੇ ਕਹਿੰਦੇ ਕਿ ਨਹੀਂ ਹੁੰਦਾ ਬਿੱਲੀ ਰਾਹ ਕੱਟ ਗਈ ਜੀ ਹੁਣ ਬਸ ਤੂੰ ਪਛਾਣ ਮੁੜਿਆ। ਹੈ?
ਸਹੀ ਗੱਲ ਹੈ ਜੀ।
ਇੱਕ ਭਾਜੀ ਬਾਹਰ ਵੀ ਕਹਿੰਦੇ ਆ ਅੰਗਰੇਜ਼ ਭਲਾ ਉਹ ਮਗਰੋਂ ਆਵਾਜ਼ ਮਾਰਤੇ ਹੁਣ ਕੰਮ ਨਹੀਂ ਬਣਨਾ।
ਕਿੱਥੇ?
ਕੰਘੀ ਡੇਪੀ ਪ੍ਰਾਹੁਣੇ ਆਉਣ ਵਾਲੇ ਪੇੜਾ ਡਿੱਗ ਪਿਆ ਵਾ ਪ੍ਰਾਹੁਣੇ ਆਉਣ ਵਾਲੇ ਖਣੀ।
ਆਂਦੇ ਛਿੱਕ ਮਾਰਤੀ।
ਤਾਂ ਹੀ ਲੋਕੀ ਉੱਥੇ ਕਿ ਫਸੇ।
ਉੱਥੇ ਕਿ ਫਸੇ ਵਾ ਪੇੜਿਆਂ ਪੂੜੇ ਨਹੀਂ
ਉੱਥੇ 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 ਦੀ ਸੋਚ ਜ਼ਿਆਦਾ।
ਇਸ ਬਾਰੇ ਵੀ ਕਿੱਡਾ ਵਧੀਆ ਲੱਗਾ ਜੀ।
ਹੈਂ?
ਹਾਂਜੀ।
ਮੈਨੂੰ ਹੋ ਗਿਆ ਜੀ। ਚਲੋ ਠੀਕ ਹੈ ਜੀ। ਭਾਜੀ ਨੂੰ ਮਿਲਣਾ ਆਪਣੇ ਆਪਣੇ ਨੇ ਉਹ ਵੀ ਫੋਟੋ ਲਾਈ ਉੱਧਰ।
ਸ਼ਾ- ਸ਼ਾਮ ਸ਼ਾਮ ਨੂੰ ਚੱਲ ਜੀ ਇਹ
ਭਾਜੀ ਇਹ ਇਹ ਫੋਟੋ ਉਦੋਂ ਦੀ ਜਦੋਂ ਤੁਸੀਂ ਡੈਡੀ ਹੁਣਾਂ ਕੋਈ ਮਤਲਬ ਕੰਮ ਕੁਮ ਕਰਦੇ ਸੀਗੇ?
ਉਦੋਂ ਦੀ ਹੈ।
ਉਦੋਂ ਦੀ ਹੈ ਮੇਰੇ ਸੁਣਾ ਨਹੀਂ ਐਡੇ ਜਦੋਂ ਭਾਜੀ ਤੁਸੀਂ ਐਡੇ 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 ਕੀ ਨਾ ਉਦੋਂ ਉਦੋਂ ਮੈਂ ਥੋੜਾ ਛੋਟਾ ਸੀਗਾ ਮੈਂ ਇਹ ਮਤਲਬ ਇਹ ਉਦੋਂ ਮਿਲਿਆ ਲੱਗਦਾ ਤੁਹਾਨੂੰ।
ਐਡੇ ਹੀ ਆਂਦੇ।
ਇਹ ਆਉਣਾ ਹੁੰਦਾ ਕੋਲ ਲਾਲ ਜਿਹੀ ਸਕੂਟਰੀ ਤੇ ਝੋਲਾ ਜਿਹਾ ਬੰਨ੍ਹ ਕੇ ਲਿਆਉਣਾ ਚਾਹ ਜੀ ਲੈ ਕੇ।
ਹਾਂ ਆਹ ਸਹੀ ਗੱਲ
ਉਹਨੇ ਕੀ ਚਾਹ ਉਹ ਦੂਜੀ ਸਕੂਟਰੀ ਇਹਨਾਂ ਕੋਲ ਜਿਹੜੀ ਜਿੱਦਾਂ
ਇਹਨੇ ਝੋਲਾ ਟੰਗਿਆ ਹੁੰਦਾ ਜਿੱਦਾਂ ਵਿਸ਼ਾਲ ਚੋਂ ਨੀ ਮਿਲਦਾ।
ਹੂੰ
ਮਾਈਆਂ ਵਾਲਾ।
ਸਾਈਕਲ ਸੁਕਲ ਨੂੰ ਨੀ ਹੱਥ ਲਾਉਂਦਾ ਹੁੰਦਾ ਸੀ, ਸਕੂਟਰੀ ਲੈ ਕੇ ਆਉਂਦਾ ਹੁੰਦਾ ਸੀ।
ਆ ਸਾਈਕਲ ਸਾਈਕਲ ਕਿੱਥੇ ਭਰਾਵਾ ਮਤਲਬ ਗਰਮੀ ਬੜੀ ਪੈਂਦੀ ਸੀ ਨਾ ਉਦੋਂ ਹੁਣ ਹੁਣ ਸਨੋ ਪੈਂਦੀ ਸੀ।
ਇਹ ਚਿੱਟਾ ਰੁਮਾਲ ਪਾ ਕੇ ਨਾ ਸਿਰ ਤੇ ਨਾ ਇਦਾਂ ਆਉਣਾ।
ਡੈਡੀ ਸੱਦ ਲੈਂਦੇ ਹੁੰਦੇ ਸੀ ਨਾ
ਹੂੰ ਹੂੰ।
ਰੁਮਾਲ ਕੇ
ਤੇ ਉਦਾਂ ਉਦਾਂ ਹੀ ਖਣੀ ਉਹਨਾਂ ਨੇ ਡੈਡੀ ਨੇ ਵੀ ਕੀ ਸੱਦਣਾ ਡੈਡੀ ਨੇ ਕਹਿਣਾ ਮੇਰੇ ਕੋਲ ਦਾਲ ਮੁੰਜ ਦੱਸ ਨਹੀਂ ਹੁੰਦੀ ਨਾ। ਨਹੀਂ ਉਹ ਉਦਾਂ ਹੀ।
ਰੁਮਾਲ ਕਿਸੇ ਪਾਸੇ ਨੂੰ ਇਹਦਾ ਗਿਆ ਹੁੰਦਾ ਤੇ ਰਬੜ ਕਿਸੇ ਪਾਸੇ ਪਾਈ ਹੁੰਦੀ। ਕੀ ਬਣਾਇਆ ਫਿਰ ਅੱਜ?
ਦਾਲ।
ਅੱਜ ਮਸਰਾਂ ਦੀ? ਇਹਨੂੰ ਕੀ ਕਹਿੰਦੇ ਸਬੂਤੇ ਮਸਰ?
ਸਬੂਤ ਸਬੂਤੇ ਮਸਰ।
ਕੋਕੋ ਕੋਲੇ ਆਨੇ ਨਹੀਂ ਮੈਂ।
ਹੈਂ?
ਮੈਂ ਕੋਕੋ ਕੋਲੇ ਆਨੇ ਨਹੀਂ ਕੋਕੋ ਕੋਲੇ ਮਸਰ।
ਨਹੀਂ ਸਬੂਤੇ ਮਸਰ ਕਹਿੰਦੇ।
ਠੀਕ। ਤੇ ਜੇ ਇੱਕ ਪੀਲੇ ਹੁੰਦੇ ਮਸਰ ਇੱਕ ਉਹ ਹੁੰਦੇ ਨੇ ਇਹਨੂੰ ਸਬੂਤੇ ਕਹਿੰਦੇ।
ਹਾਂ। ਸਬੂਤੇ ਮਸਰ।
ਠੀਕ ਆ ਸਬੂਤੇ ਮਸਰ ਬਣੇ ਅੱਜ।
ਨਹੀਂ ਭਾਂਡਿਆਂ ਵਾਲਾ।
ਇਹਨੂੰ ਡੱਬਿਆਂ ਨੂੰ ਕੌਣ ਨਹਾਉਣ ਵਾਲਾ ਲਾਉਂਦਾ?
ਕਈ ਵਾਰ ਜਦੋਂ ਜਦੋਂ ਐਮਰਜੈਂਸੀ ਹੁੰਦੀ ਹੈ ਨਾ
ਕਮਾਲ ਹੋ ਗਈ ਤੁਹਾਡੇ ਵਾਲੀ। ਲੈ ਇਹਨੂੰ ਆਹ ਕੀ ਕਹਿਣ ਡਿਆ ਤੇ ਨਹਾਉਣ ਵਾਲਾ ਸਾਬਣ ਲਾਇਆ।
ਨਹੀਂ ਮੈਂ ਭਾਂਡਿਆਂ ਵਾਲਾ ਲਾਇਆ
ਇਹ ਕੀ ਕਰਨ ਲੱਗੇ ਹੁਣ?
ਐਮਰਜੈਂਸੀ ਕਿਸੇ ਵੇਲੇ ਨਹੀਂ ਕਿ ਜਦੋਂ ਐਮਰਜੈਂਸੀ ਹੁੰਦੀ ਨਾ ਕਿਸੇ ਵੇਲੇ ਤੇ ਬੰਦਾ ਅਗਲਾ ਨਹਾ ਕੱਪੜੇ ਧੋਣ ਵਾਲੇ ਸਾਬਣ ਨਾਲ ਨਹਾ ਲੈਂਦਾ ਨਹਾ ਲੈਂਦਾ ਕਿ ਨਹੀਂ?
ਹੂੰ।
ਹੁੰਦੀ ਕਿ ਨਹੀਂ?
ਮੈਂ ਤੇ ਨਹੀਂ ਕਦੀ ਨਹਾਤਾ ਮੈਂ ਵੇਖਿਆ।
ਇਹ ਕੀ ਕਰਨ ਲੱਗੇ ਹੋ? ਮੇਰੇ ਘੋਲ?
ਇਹ ਘੋਲ ਲੱਗਾ ਕੋਲਾਂ ਭਾਂਡਿਆਂ ਵਾਲਾ ਹੀ ਆ।
ਖੰਡ ਦਾ?
ਚਲੋ ਤੈਨੂੰ ਵੀ ਸਾਰਾ ਤੂੰ ਹੀ ਜਾਣ ਗਿਆ ਬਸ।
ਚਲੋ ਘੋਲੋ ਘੋਲੋ, ਮੈਂ ਵੇਖਦੀ ਆ ਠੀਕ ਆ। ਭਾਂਡੇ ਸਾਫ਼ ਕਰਨ ਵਾਸਤੇ ਪਤਾ ਨਹੀਂ ਇਹਨਾਂ ਨੇ ਕਿਹੜਾ ਘੋਲ ਲਿਆਂਦਾ ਈ। ਮਹੀਨਾ ਹੀ ਹੋ ਗਿਆ ਪਏ ਨੂੰ ਤੇ ਅੱਜ ਚੇਤਾ ਆ ਗਿਆ।
ਅੱਜ ਚੇਤਾ ਆ ਗਿਆ ਘੋਲਣ ਦਾ। ਘੋਲੋ ਘੋਲੋ ਤੁਸੀਂ ਵੇਖੀਏ ਕਿਹੜਾ ਘੋਲ
ਬਣਾਓ ਬਣਾਓ। ਤੁਸੀਂ ਤੇ ਐ
ਗੁੜ ਉਹ ਲੂਣ ਇਹ ਲੂਣ
ਮਲੱਠੀ।
ਆ ਦੋ ਪੈਕਟ ਦਿੱਤੇ ਇਹਨਾਂ ਨੇ ਆ ਵੀ ਦਿੱਤਾ।
ਇਹ ਲੂਣ ਹੈ ਉਹ ਅਰਾਰੋਟ।
ਉਹ ਲੱਗਦੇ ਨੇ। ਚਲੋ ਅੱਧਾ ਪਾਉਂਦੇ ਆ ਨਾ ਹਨਾ?
ਅੱਧਾ ਕੁ ਪਾ ਦੋ ਜ਼ਿਆਦਾ ਨਾ ਨਾ ਬਣਾਇਓ ਇੱਕੋ ਵਾਰੀ ਨਾ ਬਣਾਇਓ ਫਿਰ ਬਹਿ ਜੇ ਸਾਰਾ ਥੋੜਾ ਬਣਾਓ।
ਚੰਗਾ ਲੱਗੂਗਾ ਤੇ ਫਿਰ ਹੋਰ ਬਣਾਇਓ।
ਆਹ ਘੋਲ ਜਿਹਾ ਆਪਾਂ ਪਹਿਲੀ ਵਾਰੀ ਲਿਆਂਦਾ ਇਹਨੂੰ ਦੇਖਦੇ ਆ ਕੋਈ ਇਹਨਾਂ ਮਤਲਬ ਆ ਜਿਵੇਂ ਖਾਦ ਹੁੰਦੀ ਉਦਾਂ ਦੀ ਆਈਟਮ ਆ ਤੇ ਆਹ ਵੀ ਪੁੜੀ ਜੇ ਕਾਹ ਦਿੱਤੀ ਨਾਲ ਤੇ ਕਾਹ ਦਿੱਤੀ।
ਬਣਾ ਕੇ ਦੁੱਧ
ਤੇ ਆਹ ਲਿਕੁਇਡ ਜਿਹਾ ਦਿੱਤਾ ਇਹ ਕਹਿੰਦੇ ਮਤਲਬ 20 ਲੀਟਰ ਪਾਣੀ ਦੇ ਵਿੱਚ ਪਾਉਣਾ ਵਾ ਤੇ ਫਿਰ ਸਾਡੇ ਕੋਲ ਬਾਲਟੀ ਆ ਛੋਟੀ ਆ ਥੋੜੀ ਇਹ ਚਾਰ ਵਾਲੇ ਆਪਾਂ ਖਾਲੀ ਕੀਤਾ ਰੰਗ ਰੰਗ ਲੱਗਾ ਰਹਿ ਗਿਆ ਇਹਨੂੰ।
ਬਣਾ ਲਈ ਮੈਂ ਦੁੱਧ। ਦੁੱਧ ਬਣਾ ਲਈ।
ਤੇ ਹੁਣ ਇਹਨੂੰ ਚੱਲ ਦੇਖਦੇ ਆ। ਆ 5 ਲੀਟਰ ਦਾ ਨਾ 5 ਕਿਲੋ ਦਾ ਨਾ
ਹਾਂਜੀ ਹਾਂਜੀ।
ਚਲ 5 ਦਾ ਹੀ
ਚਾਹ ਕਿਹਦਾ ਲਿਮਕਾ ਭਲਾ।
ਇਹਨਾਂ ਕੋ ਲੱਭੇ ਲੱਭੋ ਸਾਰੇ। ਘੁੰਮਣ ਦਾ ਬਹਾਨਾ ਬੜੀ ਛੇਤੀ ਹਨਾ ਵੈਸੇ ਬਣ ਜਾਂਦਾ ਸਾਰਿਆਂ ਦਾ ਵੈਸੇ ਘੁੰਮਣ ਦਾ ਬਹਾਨਾ ਬਹਾਨਾ ਬੜੀ ਛੇਤੀ ਬਣਦਾ ਹਨਾ।
ਘੁੰਮਣ ਦਾ ਕੰਮ ਤੇ ਜਾਣਾ ਵਾ, ਘੁੰਮਣ ਦਾ ਬਹਾਨਾ ਤੇ ਚੜਿਆ।
ਲੈ ਘੁੰਮਣਾ ਹੀ ਆ ਉੱਥੇ।
ਕੁਰਸੀ ਤੇ ਬਹਿ ਕੇ ਘੁੰਮਣ ਵਾਲੀ ਤੇ ਉਹ ਸ਼ੂ ਝੂਟੇ ਉਹਦੇ ਹੈ ਭਾਜੀ
ਕੀ ਕਹਿ ਸਕਦੇ ਆ? ਬੰਦਾ ਮਜਬੂਰ ਵਾ। ਆ ਪੈਕਟ ਜੇ ਵੱਖੋ ਵੱਖ ਦਿੱਤੇ ਨਾ ਲੂਣ ਦੇ।
ਬਣਾਓ ਬਣਾਓ।
ਇਹ ਤਾਂ ਗੱਲ ਹੈ
ਹੁਣ ਚਾਹ ਫੇਰ ਮਿਲਣੀ ਜੇ ਅੱਜ ਘੋਲ ਘੋਲਤਾ ਤੇ।
ਘੋਲ ਨੂੰ ਘੋਲ ਗਿਆ ਘੋਲ ਕੇ ਲਿਆਓ ਭਾਂਡੇ ਮਾਂਜੋ ਤੁਸੀਂ।
ਹੈ ਭਾਜੀ ਮੈਨੂੰ ਮੈਂ ਦੁੱਧ ਗਰਮ ਭਾਜੀ ਬੋਲਦੇ ਹੈ ਨੀ ਚੰਗੀ ਤਰ੍ਹਾਂ ਦਾਦੇ ਕੁਛ ਹੈ ਨਹੀਂ ਦੁੱਧ ਪੀਣਾ ਚਾਹ ਪੀਣੀ।
ਚਾਹ ਬਣਾਉਣ। ਇਹ ਮਸਤ ਜਿਹੇ ਰਹਿੰਦੇ ਪਤਾ ਨੀ ਕੀ
ਠੀਕ ਆ ਹੈਂ? ਬੰਦਾ ਸੁਣੇ।
ਇਹ ਪੀਣਾ
ਥੋੜਾ ਜਿਹਾ ਹੀ ਕੱਪ ਕੁ ਥੋੜਾ ਜਿਹਾ ਜ਼ਿਆਦਾ ਨਹੀਂ ਥੋੜਾ ਥੋੜਾ।
ਪਹਿਲਾਂ ਘੋਲ ਤੇ ਵੇਖ ਲੈਂਦੇ ਹੁੰਦਾ ਤਿਆਰ ਕਿ ਨਹੀਂ। ਚਲੋ।
ਭਾਜੀ ਇਹਨਾਂ ਤੇ ਮੈਨੂੰ ਸਮਝ ਨਹੀਂ ਲੱਗੀ ਕੱਪ ਤੋਂ ਕੱਪ
ਅੱਜ ਤੁਹਾਡੀ ਸੱਚ ਦਾਲ ਫੇਵਰੇਟ ਬਣੀ ਉਹ ਦਾਲ ਦੀ ਦਾਲ ਦੀਆਂ ਗੱਲਾਂ ਹੋਣ ਡੀਆਂ ਸੀ ਅੱਗੇ।
ਹੂੰ। ਆ ਪਹਿਲਾਂ ਟਰਾਈ ਕਰਕੇ ਵੇਖੀਏ ਘੋਲ ਆਪਾਂ ਕਾਮਯਾਬ ਹੋ ਗਏ ਤੇ ਫਿਰ ਠੀਕ ਹੈ ਨਹੀਂ ਤੇ ਨਾ।
ਤੇ ਕਾਮਯਾਬ ਹੀ ਹੋਣਾ। ਇਹ ਤੇ ਲੱਗਦਾ ਫਰਨੈਲ ਆ।
ਤਿੰਨ ਵਾਰੀ ਬਣਾਉਣਾ ਤਿੰਨ ਵਾਰੀ ਮੁੰਡਾ ਉੱਠ ਕੇ।
ਤੇ ਮੁੰਡਾ ਉੱਠ ਕੇ।
ਇੰਨਾ ਹੀ ਨਾ।
ਹੁਣ ਇਹਨੂੰ ਖਲਾਓ
ਕਹਿੰਦਾ ਤੁਸੀਂ ਸੁੱਟਿਆ ਡੱਬਾ ਉਹ ਮੇਰਾ ਨਾਂ ਲਾਈ ਜਾਂਦੇ।
ਐ
ਨੱਬੇ ਰੁਪਏ ਦਾ ਘੋਲ ਵਾ।
ਇੰਨਾ ਕੁ ਘੋਲਤਾ ਜੇ।
ਇਹ ਵੀ ਥੋੜਾ ਵਾ ਬਾਅਦ 'ਚ ਫਿਰ ਦੋ ਵਾਰੀ ਹੋਰ ਬਣ ਜਾਣਾ ਵਾ।
ਐ
ਤਾਂ ਹੁਣ ਡੱਬਾ ਏਦਾਂ ਰੱਖ ਦੇਣਾ ਉੱਤੇ ਸਿੰਕ ਲਾਗੇ।
ਨਹੀਂ ਨਹੀਂ
ਪਤਾ ਨਹੀਂ ਸਾਰਾ ਉਹਦੇ ਸਿੰਕ ਤੇ ਡੱਬਾ ਆ ਜਾਊਗਾ ਉਦਾਂ ਹੀ ਜਾਣ ਜਾਣਾ।
ਲੈ ਸਿੰਕ ਦੇ ਉੱਤੇ ਆ ਜਾਊਗਾ ਸਲੈਬ ਪਾ ਲਓ ਵੱਖਰੀ।
ਹਮ।
ਸਲੈਬ ਦੇ ਉੱਤੇ ਰੱਖ ਲੈਣੀ।
ਅੱਗੇ ਰਸੋਈ ਸਾਡੀ ਪੂਰੀ ਹੋਣ ਨਹੀਂ ਡਈ ਸਲੈਬਾਂ ਪਾ ਲਓ
ਵੀ ਫਟ ਆਹ ਇੱਥੇ ਲਾਗੇ ਰੱਖੀ।
ਏਦਾਂ ਠੀਕ
ਠੀਕ ਆ।
ਉਹ ਕੁਰਸੀ ਕਿਹੜੀ ਲਈ?
ਆ ਦਿੱਤੀ ਉਹਨੇ।
ਮੈਂ ਕਰਾਈ
ਲੂਣ ਵੇਖ ਲਈਏ ਚੈੱਕ ਕਰ ਲਈਏ।
ਤੇ ਭਾਂਡੇ ਧੋ ਕੇ ਫਿਰ ਲੂਣ ਵੇਖਣਾ ਇਹਨੇ। ਹਾਂ ਭਾਂਡੇ ਧੋ ਕੇ ਧੋਦੇ ਕਿ ਨਹੀਂ? ਮਾੜਾ ਵੇਖ ਤੇ ਸਹੀ ਮਾਰ ਕੇ ਭਾਂਡਿਆਂ ਨੂੰ।
ਕੀ? ਲੈ ਭਾਂਡੇ ਦੇ ਐਵੇਂ ਘੋਲ ਹੀ ਐਵੇਂ ਖਰਾਬ ਕਰ ਲਿਆ ਸਾਰਾ ਹੀ।
ਕਿੰਨੇ ਦਾ ਆਇਆ ਇਹ
90 ਰੁਪਏ ਦਾ।
ਲੈ ਮੈਂ ਕਰਦੀ ਭਾਂਡੇ ਸਾਫ਼ ਮਾੜੇ ਜਿਹੇ।
ਵੇਖ ਹੁੰਦਾ।
ਦੁੱਖ।
ਤੇ ਮੈਂ ਜਾ ਰਿਹਾ ਸ਼ੀਸ਼ੇ ਜਿਹੇ ਲੈਣ ਵਾਸਤੇ ਹੁਣ ਫਿਰ ਮੈਨੂੰ ਜਾਣਾ ਪੈਣਾ ਵਾ। ਉਹ ਪੱਲੇ ਜਿਹੇ ਬਣਾਏ ਸੀ ਕੱਲ੍ਹ ਪਰਸੋਂ ਦੇ ਤੇ ਉਹ ਫਿਟਿੰਗ ਕਰਨੇ ਆ। ਉਹਨਾਂ ਵਾਸਤੇ ਸ਼ੀਸ਼ਾ ਕਟਿੰਗ ਕਰਾ ਕੇ ਲਿਆਉਣਾ ਬਲੈਕ ਕਲਰ ਦਾ। ਤੇ ਆਪਣਾ ਬਾਈ ਹੈਗਾ ਉਹ ਉਹਦੀ ਦੁਕਾਨ ਆ ਸ਼ੀਸ਼ੇ ਦੀ ਤੇ ਮੈਂ ਕਿਹਾ ਚਲ ਕਟਾ ਲਿਆਉਂਦੇ ਆ। ਮਿਲਦੇ ਆ ਫਿਰ ਤੁਹਾਨੂੰ। ਇੱਥੋਂ ਕਟਾਵਾਂਗੇ ਸ਼ੀਸ਼ਾ।
ਇਹ ਵੀਰ ਆਪਣਾ ਕਲਾਸਮੇਟ ਸ਼ੀਸ਼ੇ ਕੱਟਤੇ ਵੀਰ ਨੇ ਰੱਖਣ ਦੇ ਗੱਡੀ 'ਚ।
ਦੱਸ ਹੱਥ ਤੇ ਸੱਟ ਲਵਾ ਕੇ ਤੇ ਆ ਗਈ ਕੋਹਣ ਕਿੰਨੀ ਸੱਟ ਲਵਾ ਲਈ ਹੋ ਹਾਏ।
ਉਦਾਂ ਦੇ ਬਣਾਉਣੇ ਅੱਜ ਵੀ ਵਧੀਆ।
ਠੀਕ
ਪਾਸਾ ਜਿਹੜਾ ਮੋੜ ਦਿਆ ਕਰ ਮੁੰਡੇ ਨੂੰ।
ਹੈਂ?
ਪਾਸਾ ਦੇ ਕੇ ਸਵਾਇਆ ਨਾ ਵਧੀਆ।
ਹਾਂ। ਥੱਕ ਜਾਂਦਾ ਨਾ ਫਿਰ ਤਾਂ ਕਰਕੇ।
ਜ਼ਿਆਦਾ ਦੂਰ ਭਾਜੀ ਉੱਥੇ
ਇੰਨਾ ਆ ਵੇਖਾਂ ਸੱਟ ਲਵਾ ਕੇ ਆ ਗਈ। ਸੱਟ ਲਵਾ ਲਈ।
ਮੈਂ ਦੰਦ ਕੱਢਣ ਦੇ ਬੰਦੇ ਨੂੰ ਮਾੜਾ ਜਿਹਾ ਨਾ ਕੋਈ ਚੀਜ਼ ਉੱਤੇ ਗਰਮ ਕਰਕੇ ਲਾਉਣੀ ਚਾਹੀਦੀ ਉੱਤੋਂ ਦੰਦ ਕੱਢੀ ਜਾਂਦੀ। ਹੈ ਕਿ ਨਹੀਂ? ਚਾਹ ਬਣਾਉਣਾ ਚਾਹ ਬਣਾਉਣਾ ਵਧੀਆ ਹੀ ਹੈ।
ਫਿਰ ਇਹਦੇ ਚ ਕੀ ਹੈ?
ਨਹੀਂ ਭਾਜੀ ਜ਼ਿਆਦਾ ਤੇ ਨਹੀਂ ਲੱਗਾ ਕੱਚ।
ਚੱਲ ਬਣਾ ਦਿੰਦੀ।
ਮੈਨੂੰ ਕੱਚ ਲਿਆ ਕੇ ਰੱਖਿਆ ਤਾਂ ਹੈ ਤੁਹਾਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ ਹੋ ਗਿਆ।
ਓ ਹਾਏ। ਮਾੜੀ ਗੱਲ ਨਾ ਇੰਨੀ ਸੱਟ ਲਵਾ ਕੇ ਤੇ ਆ ਗਈ ਮੈਂ ਕਿਹਾ ਵੀ ਨਾ ਜਾਓ।
ਤੈਨੂੰ ਇਹ ਤੂੰ ਦੰਦ ਕੱਢੀ ਜਾ ਮੈਨੂੰ।
ਤੇ ਮੈਂ ਤੁਹਾਨੂੰ ਖੁਸ਼ ਕਰਦੀ ਆ।
ਆਹ ਜਦੋਂ ਸ਼ੀਸ਼ੇ ਲਿਆਂਦੇ ਸੀ ਉਦੋਂ ਥੋੜ੍ਹੀ ਜਿਹੀ ਹੱਥ ਤੇ ਸੱਟ ਲੱਗ ਗਈ। ਕੱਚ ਤੁਹਾਨੂੰ ਪਤਾ ਕੱਚ ਛੱਡਦਾ ਥੋੜ੍ਹੀ ਫਿਰ ਇਮਾਨਦਾਰੀ ਨਾਲ ਚੁੱਕਣ ਡਿਆ ਸੀ, ਫਿਰ ਵੀ ਉਹ ਨੁੱਕਰ ਜਿਹੀ ਵੱਜ ਗਈ ਹੱਥ ਤੇ। ਲਓ ਜੀ ਟਾਈਮ ਹੋ ਚੁੱਕਾ ਸਾਢੇ ਬਾਰਾਂ ਦਾ। ਮਿਲਦੇ ਫਿਰ ਤੁਹਾਨੂੰ ਮਾਰਨਿੰਗ ਟਾਈਮ ਜੇ ਵਲੋਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ ਗੁੱਡ ਨਾਈਟ ਰੱਬ ਰੱਖਾ।